ਜਿੰਨਾ ਕੁ ਤੁਸੀਂ ਪਿਆਰ ਦੇਤਾ, ਜੇ ਮੈਂ ਇੰਨੇ ਕੁ ਦਾ ਹੀ ਕਰਜ਼ਾ ਲਾਹੁਣਾ ਹੋਵੇ, ਮੈਨੂੰ ਕਈ ਜਨਮ ਲੈਣੇ ਪੈਣਗੇ। ਔਰ ਹਰ ਜਨਮ 'ਚ ਭਾਵੇਂ ਹਰੇਕ ਸਾਹ ਤੋਂ ਬਾਅਦ ਧੰਨਵਾਦ, ਧੰਨਵਾਦ, ਧੰਨਵਾਦ ਕਹੀ ਜਾਵਾਂ, ਕਰਜ਼ਾ ਨਹੀਂ ਲਾਹ ਸਕਦਾ ਮੈਂ ਤੁਹਾਡਾ ਜਿੰਨਾ ਤੁਸੀਂ ਪਿਆਰ ਦੇਤਾ। ਨਹੀਂ ਤਾਂ ਕਿੱਥੇ ਲੀਡਰਾਂ ਨੂੰ ਸੁਣਨਾ ਆਉਂਦਾ ਕੋਈ? ਗਰਮੀ 'ਚ ਰਾਤ ਦੇ ਨੌ ਨੌ ਵਜੇ ਆਪਾਂ ਰੈਲੀਆਂ ਕਰੀ ਜਾਂਦੇ ਹੁੰਦੇ ਆ, ਉਹ ਖਚਾ ਖਚ ਭਰਿਆ ਹੁੰਦਾ ਹਾਲ, ਇੱਥੇ ਆਉਂਦੇ। ਅਸੀਂ ਸਰਪੰਚਾਂ ਨੂੰ ਬੁਲਾ ਬੁਲਾ ਕੇ ਚਾਲੀ ਚਾਲੀ ਲੱਖ ਦੇ, ਪੰਜਾਹ ਪੰਜਾਹ ਲੱਖ ਦੇ, ਸੱਠ ਸੱਠ ਲੱਖ ਦੇ ਚੈੱਕ ਦਿੰਨੇ ਆ। ਆਓ ਸਰਪੰਚ ਸਾਹਿਬ, ਚੈੱਕ ਲੈ ਜਾਓ, ਕਰੋ ਸ਼ੁਰੂ ਪਿੰਡ 'ਚ ਕੰਮ। ਉਹ ਕਹਿੰਦੇ ਜੀ ਪਹਿਲਾਂ ਤਾਂ ਦੋ ਜ਼ੀਰੋਆਂ ਕੱਟ ਕੇ ਹੀ ਦਿੰਦੇ ਸੀ ਪੰਜਾਹ ਹਜ਼ਾਰ, ਉਹ ਪੰਜਾਹ ਹਜ਼ਾਰ ਨੂੰ ਲੱਭਣ ਵਾਸਤੇ ਸਾਡਾ ਵੀਹ ਹਜ਼ਾਰ ਊਂ ਲੱਗ ਜਾਂਦਾ ਸੀ। ਬਾਅਦ ਚ ਸਾਨੂੰ ਗਾਲਾਂ ਦਿੰਦਾ ਸੀ ਪਿੰਡ ਦਾ ਸਰਪੰਚ ਖਾ ਗਿਆ ਉਹ ਪੰਜਾਹ ਹਜ਼ਾਰ ਦਾ, ਦੱਸ ਬੜਾ ਸੌਖਾ ਇਲਜ਼ਾਮ ਲਾਉਣਾ। ਸੋ ਅਸੀਂ ਲੋਕਾਂ ਸਾਹਮਣੇ ਹੁਣ ਦਿੰਨੇ ਆ ਚੈੱਕ, ਆ ਚੈੱਕ, ਆਪ ਕੰਮ ਕਰਾ ਲਿਓ। ਪਿੰਡ ਦੇ ਲੋਕਾਂ ਨੂੰ ਵੀ ਕਿਹਾ, ਸੜਕ ਬਣੂਗੀ ਤੁਹਾਡੇ ਪਿੰਡ ਦੀ, ਕਿਰਪਾ ਕਰਕੇ ਇੱਕ ਬੰਦੇ ਦੀ ਜਾਂ ਦੋ ਬੰਦਿਆਂ ਦੀ ਕਮੇਟੀ ਬਣਾ ਕੇ ਉਹ ਸੜਕ ਤੇ ਉਹਨਾਂ ਦੇ ਕੋਲੇ ਖੜਾ ਦਿਓ। ਜੇ ਮਾੜਾ ਮਟੀਰੀਅਲ ਲਾਉਂਦਾ ਸਾਨੂੰ ਦੱਸ ਦਿਓ, ਅਸੀਂ ਠੇਕੇਦਾਰ ਦਾ ਟੈਂਡਰ ਕੈਂਸਲ ਕਰ ਦਾਂਗੇ। ਮਾੜਾ ਮਾੜਾ ਕੰਮ ਨਹੀਂ ਕਰਨ ਦੇਣਾ। ਆ ਬਾਰਿਸ਼ਾਂ ਦਾ ਮੌਸਮ ਖਤਮ ਹੋ ਜਾਣ ਦੋ, ਵੀਹ ਹਜ਼ਾਰ ਕਿਲੋਮੀਟਰ ਸੜਕਾਂ ਬਣਨੀਆਂ ਪਿੰਡਾਂ ਦੀਆਂ, ਪੈਸੇ ਜਾਰੀ ਹੋ ਚੁੱਕੇ ਨੇ, ਟੈਂਡਰ ਲੱਗ ਗਏ ਸਾਰੇ। ਜਿੰਨਾ ਚਿਰ ਦੋਨੇ ਪਿੰਡਾਂ ਨੂੰ ਜਾਂਦੀ ਸੜਕ ਦੀਆਂ ਦੋਨੇ ਪੰਚਾਇਤਾਂ ਐਨ ਓ ਸੀ ਨਹੀਂ ਦਿੰਦੀਆਂ ਵੀ ਹਾਂ ਸੜਕ ਸਾਡੇ ਸਾਹਮਣੇ ਬਣੀ ਆ ਤੇ ਵਧੀਆ ਬਣਾਈ ਆ, ਅਸੀਂ ਉਹਦੇ ਓਨਾ ਚਿਰ ਪੈਸੇ ਨਹੀਂ ਦਿੰਦੇ।